ਅੱਜ ਉਹ ਆਪਣਾ ਸਪਸ਼ਟੀਕਰਨ ਕਰ ਰਹੇ ਡੀਪੀ ਸਾਹਿਬ ਤੇ ਮਨ ਉਹਨਾਂ ਵਿੱਚ ਔਰ ਉਸ ਸਪਸ਼ਟੀਕਰਨ ਨੂੰ ਆਉਣ ਵਾਲੇ ਦਿਨਾਂ ਵਿੱਚ ਪੰਚੀ ਸਰਬਾਨ ਦੀ ਮਿਲਣੀ ਹੋਵੇਗੀ ਉਹਨਾਂ ਵਿੱਚ ਗੋਲ ਕੇ ਫੜ ਕੇ ਤੇ ਉਹ ਬਚਾਏ ਸਿੰਘ ਸਾਹਿਬ ਕਰੇ ਤਾਂ ਕੁਝ ਨਹੀਂ ਹੋਣੀ ਅਗਲੀ ਜੇ ਕੋਈ ਸਮਾਂ ਜਾਂ ਮੀਟਿੰਗ ਕਦੋਂ ਤੱਕ ਮੀਟਿੰਗ ਕਦੋਂ ਤੱਕ ਹੋ ਸਕਦੀ ਹੈ ਫੈਸਲਾ ਲਿਆ ਜਾਣਾ ਜੀ ਕਦੋਂ ਤੱਕ ਕਦੋਂ ਤੱਕ ਫੈਸਲਾ ਲਿਆ ਜਾ ਥੋੜੇ ਦਿਨਾਂ ਤੱਕ ਮੀਟਿੰਗ ਹਾਂਜੀ ਥੋੜੇ ਦਿਨਾਂ ਤੱਕ ਠੀਕ ਹੈ ਬੀਕੋ ਆਪਾਂ ਨੂੰ ਸਾਰਿਆਂ ਨੂੰ ਪਤਾ ਬੜਾ ਚਰਚਿਤ ਹੈ ਇਹ ਮਸਲਾ ਇਹ ਕੁਝ ਬਾਗੀ ਕਾਲੀ ਦਲ ਵੱਲੋਂ ਕੁਝ ਮੁੱਦਿਆਂ ਨੂੰ ਲੈ ਕੇ ਕਾਲਤਖ ਸਾਹਿਬ ਤੇ ਪਹੁੰਚ ਗਏ ਇਹ ਕਿ ਨਾ ਭਾਵੇਂ ਕਿ ਉਹ ਬਾਅਦ ਚ ਲੋਕਾਂ ਨੇ ਦੇਖਿਆ ਕਿ ਉਹ ਇੱਕ ਰਾਜਨੀਤਿਕ ਛੜਜੰਤਰ ਸੀ ਪਰ ਮੈਂ ਇਸ ਨੂੰ ਛੱਡਦਾ ਪਰ ਉਹਨਾਂ ਨੇ ਇਹ ਕਾਲਤਖ ਸਾਹਿਬ ਨੇ ਉਸ ਮਾਮਲੇ ਨੂੰ ਲੈ ਕੇ ਇਹ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਪਣਾ ਪੱਖ ਸਪਸ਼ਟ ਕਰਨ ਲਈ 15 ਦਿਨ ਦਾ ਟਾਈਮ ਦਿੱਤਾ ਸੀ ਤੋਂ ਅੱਜ ਸੁਖਬੀਰ ਸਿੰਘ ਬਾਦਲ ਆਪਣੇ ਕਾਲੀ ਦਲ ਦੇ ਸਾਥੀਆਂ ਸਮੇਤ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਉਹ ਨਤਮਸਤਕ ਹੋਣ ਵਾਸਤੇ ਆਏ ਉਹਨਾਂ ਨੇ ਕਾਲਤਖ ਸਾਹਿਬ ਦੇ ਜਹਜ਼ਰ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਅਸੀਂ ਪੂਰਨ ਤੌਰ ਤੇ ਸਮਰਪਣ ਅਕਾਲ ਤਖਸਬ ਨੂੰ ਜੋ ਸਾਨੂੰ ਕਿਨਾ ਸੇਵਾ ਲਾਉਣਗੇ ਜੋ ਵੀ ਆਦੇਸ਼ ਹੋਏਗਾ ਉਹ ਪੂਰਨ ਤੌਰ ਤੇ ਪ੍ਰਵਾਨ ਹੋਏਗਾ ਪਰ ਮੈਂ ਆਪਣੀ ਗੱਲ ਕਰਦੇ ਹਾਂ ਇਹਦੇ ਨਾਲ ਦੀ ਨਾਲ ਅਕਾਲ ਤਖਸਬ ਵੱਲੋਂ ਸ਼ਰੋਣੀ ਕਮੇਟੀ ਨੂੰ ਇੱਕ ਪੱਤਰ ਗਿਆ ਸੀ ਉਹਨਾਂ ਤੋਂ ਵੀ ਕੁਝ ਜਿਹੜਾ ਮੁੱਦਿਆਂ ਤੇ ਜਾਣਕਾਰੀ ਮੰਗੀ ਗਈ ਸੀ ਤੋਂ ਉਸ ਪੱਖ ਨੂੰ ਜਿਹੜਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਆਪਣਾ ਪੱਖ ਜਿਹੜਾ ਵਾ ਬੰਦਲਫਾਫੇ ਵਿੱਚ ਉਹ ਕਾਲ ਤੱਕ ਸਾਹਿਬ ਦੇ ਜਹਦਰ ਸਾਹਿਬ ਨੂੰ ਸੌਪਿਆ ਉਸ ਵਫਦ ਦੇ ਵਿੱਚ ਮੈਂ ਵੀ ਸ਼ਾਮ ਸੀ ਜੋ ਜਿਹੜਾ ਐਸ.ਪੀ. ਸਿੰਘ ਬਾਦਲਰ ਨੇ ਸਪਸ਼ਟ ਕਰਨ ਦਿੱਤਾ ਗਿਆ ਸੋ ਸਭ ਤੋਂ ਸੀਗਾ ਕਿ ਅੱਜ ਹੀ ਕੱਲ ਤੱਕ ਜ਼ਹਿਦਰ ਸਾਹਿਬ ਵੀ ਹੋਰ ਇਹਦੇ ਇਸ ਦੇਣਗੇ ਸੋ ਇਸ ਤੋਂ ਬਾਅਦ ਕੀ ਪ੍ਰਕਿਰਿਆ ਇਹ ਹੁੰਦੀ ਹੈ ਦੇਖੋ 15 ਦਿਨਾਂ ਚ ਜਿਹੜਾ ਜਿਹੜਾ ਜਿਹੜੇ ਜਿਨ੍ਹਾਂ ਨੇ ਦੋਸ਼ ਲਾਇਆ ਉਸ ਦੋਸ਼ ਦਾ ਪੱਖ ਤਾਂ ਪੁੱਛਣਾ ਹੀ ਹੈ ਨਾ ਇਹ ਤਾਂ ਇੱਕ ਉਸ ਤੋਂ ਬਾਅਦ ਜ਼ਹਿਦਰ ਸਾਹਿਬ ਬਾਕੀ ਸਿੰਘ ਸਾਹਿਬ ਨਾਲ ਦੇ ਨਾਲ ਲੜ ਕੇ ਕੀ ਫੈਸਲਾ ਕਰਦੇ ਆ ਉਹ ਅਗਲੀ ਪ੍ਰਕਿਰਿਆ ਉਹ ਇੱਕ ਤੱਕ ਜਿਹੜਾ ਕੀ ਜਿਹੜਾ ਕਹਿ ਨਹੀਂ ਸਕਦੇ ਇਹ ਤਾਂ ਜ਼ਹਿਦਰ ਸਾਹਿਬ ਦੇ ਅਧਿਕਾਰ ਖੇਤਰ ਦਾ ਮਸਲਾ ਮੈਂ ਇਸ ਕੋਈ ਟਿੱਪਣੀ ਨਹੀਂ ਕਰ ਸਕਦਾ ਸੋਨੀ ਕਮੇਟੀ ਵੱਲੋਂ ਜਿਹੜੇ ਸਵਾਲ ਸੀਗੇ ਕਮੇਟੀ ਵੱਲੋਂ ਤੁਸੀਂ ਆਪਣੀ ਪਿਆਰ ਬਾਜੀ ਦਾ ਜਿਹੜਾ ਦੇਖੋ ਜੀ ਜੋ ਸਰਕਾਰਤਕ ਸਾਹਿਬ ਵੱਲੋਂ ਸਾਨੂੰ ਪੁੱਛਿਆ ਗਿਆ ਜੋ ਸਾਨੂੰ ਇਸ ਟਿੱਪਣੀ ਤੇ ਟਿੱਪਣੀ ਕਰਨ ਲਈ ਕਿਹਾ ਗਿਆ ਉਹ ਉਸ ਦਾ ਸਾਰਾ ਕੁਝ ਇੱਕ ਬੁਲੰਦਾ ਬਣਾ ਕੇ ਐਡਵੋਕੇਟ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਦਿੱਤਾ ਜੋ ਸਾਨੂੰ ਹੁਕਮ ਆਇਆ ਸੀ ਅਸੀਂ ਹੱਥ ਜੋੜ ਕੇ ਗੱਲ 'ਚ ਪਰਣਾ ਪਾ ਕੇ ਉਹਨਾਂ ਨੂੰ ਇਹ ਸਾਰਾ ਦੇਤਾ ਕਿ ਜੋ ਤਖਤ ਸਾਹਿਬ ਵੱਲੋਂ ਸਾਨੂੰ ਹੁਕਮ ਹੋਏਗਾ ਅਸੀਂ ਹੱਥ ਜੋੜ ਕੇ